ਹੋਇਆ ਕੀ ਕਿ ਇੱਕ ਵਾਰੀ ਸ਼੍ਰੀਕਾਂਤ ਜੈਰੰਜਨ, ਜਿਹੜੇ ਇਹਨਾਂ ਦੇ ਪਤੀ ਸੀ ਨੀਰਾ ਆਰਿਆ ਜੀ ਦੇ, ਉਹ ਮੌਕੇ ਦੀ ਤਾੜ ਤੇ ਸੀ।
ਹਾਂਜੀ। ਹਾਂਜੀ।
ਉਹਨਾਂ ਨੇ ਰੈਕੀ ਕੀਤੀ ਹੋਈ ਸੀ ਸੁਭਾਸ਼ ਚੰਦਰ ਬੋਸ ਜੀ ਦੀ।
ਹਾਂਜੀ।
ਸੁਭਾਸ਼ ਚੰਦਰ ਬੋਸ ਜੀ ਉਹਨਾਂ ਨੂੰ ਮਿਲੇ, ਉਹਨਾਂ ਨੇ ਗੋਲੀ ਮਾਰੀ ਉਹਨਾਂ ਦੇ।
ਅੱਛਾ ਜੀ।
ਗੋਲੀ ਬਾਈ ਚਾਂਸ ਬਚ ਗਈ, ਉਹਨਾਂ ਦੇ ਬੈਠੇ ਡਰਾਈਵਰ ਤੇ ਲੱਗ ਗਈ।
ਅੱਛਾ ਜੀ।
ਡਰਾਈਵਰ ਤੇ ਲੱਗ ਗਈ ਤੇ ਉਸੇ ਵੇਲੇ ਕਿਤੇ ਉੱਥੇ ਨੀਰਾ ਆਰੀਆ ਜੀ ਸੀ। ਉਹਨਾਂ ਨੂੰ ਜਦੋਂ ਪਤਾ ਲੱਗਾ, ਉਹਨਾਂ ਨੇ ਨਾ ਸੰਗੀਨ ਲਿਆ ਕੇ ਤੇ ਸਿੱਧੀ ਉਹਨਾਂ ਦੇ ਜੈਰੰਜਨ ਦੇ ਸੀਨੇ 'ਚ ਖੋਭਤੀ।
ਅੱਛਾ, ਇਹ ਸੰਗੀਨ ਕੀ ਹੁੰਦੀ ਹੈ?
ਸੰਗੀਨ ਐਕਚੁਅਲੀ ਜਿਹੜੀ ਇਹ ਨਾ ਬੰਦੂਕ ਹੁੰਦੀ ਆ, ਉਹ ਬੰਦੂਕ ਦੇ ਅੱਗੇ ਇੱਕ ਛੁਰੀ ਨੁਮਾ ਇੱਕ ਪੌਣੇ ਕੁ ਫੁੱਟ ਦੀ ਇੱਕ ਅ, ਛੁਰੀ ਹੁੰਦੀ ਆ।
ਹਾਂਜੀ। ਹਾਂਜੀ।
ਜਦੋਂ ਫੌਜੀਆਂ ਕੋਲ ਬੰਦੂਕ ਨਾ ਚੱਲੇ, ਗੋਲੀ ਮੁੱਕ ਜੇ, ਤੇ ਉਦੋਂ ਹੱਥੋਂ ਹੱਥੀ ਜਿਹੜੀ ਲੜਾਈ ਹੁੰਦੀ ਹੈ ਨਾ, ਉਦੋਂ ਫਿਰ ਉਹ ਸੰਗੀਨ ਨਾਲ ਲੜਦੇ ਆ। ਤੇ ਉਹ ਇਹਨਾਂ ਦੇ ਹੱਥ ਸੀ ਤੇ ਉਹਨਾਂ ਨੇ ਸਿੱਧੀ ਸੰਗੀਨ ਆਪਣੇ ਪਤੀ ਦੇ, ਪਤੀ ਨਹੀਂ, ਗਦਾਰ ਪਤੀ ਦੇ, ਸ਼੍ਰੀਕਾਂਤ ਜੈਰੰਜਨ, ਜਿਨ੍ਹਾਂ ਨੇ ਗੋਲੀ ਮਾਰੀ ਸੁਭਾਸ਼ ਚੰਦਰ ਬੋਸ ਜੀ ਦੇ, ਉਹਨਾਂ ਦੇ ਸੀਨੇ 'ਚ ਘੁਬਾਤੀ, ਉਹਨਾਂ ਨੂੰ ਮੌਕੇ ਤੇ ਮਾਰਤਾ।
ਅੱਛਾ। ਅੱਛਾ। ਅੱਛਾ ਜੀ।